ਉਹ ਬੁਦੀ ਦੇ ਬੁਦੀ ਤੇ ੱੱਕੇ ਗਾਉਂਦੇ ਰੇ ਮੈਂ ਕਹਿਨੂੰ ਕੁਝ ਨਹੀਂ ਕਰਨ ਤੇ ਤਾਂ ਜਦ ਚੱਲਦਾ ਫਾੜ ਲਾ ਕੇ ਬੈਠੀ ਜਿਨਾਂ ਨੇ ਦੀਏ ਜੀ ਬੈਗੀ ਹੱਡੇ ਕਿੱਥੇ ਵੱਢੀ ਜਾਉਂਗਾ ਹਾਂ ਜੀ ਕੀ ਨਾ ਟੱਡਾ ਮੇਰਾ ਨਾਂ ਪੂਜਾ ਇਹ ਜਿਨਾਂ ਦੀ ਮੌਤ ਹੋਈ ਹੈ ਕੀ ਲੱਗਦਾ ਮੇਰਾ ਭਰਾ ਕੀ ਨਾਮ ਸੇਨਾ ਦਾ ਮੁਕੱਦਰ ਗੱਲ ਬਾਤ ਹੋਇਆ ਗੱਲ ਬਾਤ ਕੁਝ ਨਹੀਂ ਭਾਜੀ ਇੱਥੇ ਆਇਆ ਸੀ ਪੈਸੇ ਲੈਣ ਵਾਸਤੇ ਲੜਾਈ ਹੋਈ ਬਸ ਲੜਾਈ 'ਚ ਮੇਰੇ ਭਰਾ ਦੇ ਸੱਟਾਂ ਲੱਗ ਗਈਆਂ ਇੰਨਾ ਵੱਲੋਂ ਸੱਟਾ ਮਾਰੀਆਂ ਗੀਆਂ ਇੰਨਾ ਵੱਲੋਂ ਸੱਟਾ ਮਾਰੀਆਂ ਗੀਆਂ ਜਿਹੜੇ ਇੱਥੇ ਰਹਿੰਦੇ ਫਤਿਹਆਬਾਦ ਦੇ ਬੰਦੇ ਇੰਨਾ ਵੱਲੋਂ ਸੱਟਾ ਮੰਗਲਵਾਰ ਲੱਗੀਆਂ ਜੀ ਮੰਗਲਵਾਰ ਸੱਟਾ ਲੱਗੀਆਂ ਬੁੱਧਵਾਰ ਮੈਂਨੂੰ ਦਾਖਲ ਕਰਾਇਆ ਜੀ ਮੈਂ ਬੁੱਧਵਾਰ ਇੰਨਾਂ ਕੋਲ ਪਹੁੰਚੀ ਆਂ ਇਹਦੀ ਮਾਂ ਆਕਾ ਤਾਂ ਨਹੀਂ ਮੇਰੀ ਮਾਂ ਆਕਾ ਤਾਂ ਨਹੀਂ ਆ ਨਹੀਂ ਜਾ ਸਕਦੀ ਕਿਤੇ ਵੀ ਨਾ ਕੋਈ ਭੈਣ ਨਾ ਭਰਾ ਹੋਰ ਹੈਗਾ ਜਿੰਨੇ ਖੜਨਾ ਆ ਮੈਂ ਇਕੱਲੀ ਆਈ ਮੈਂ ਹੀ ਇਕੱਲੀ ਨੇ ਦਾਖਲ ਕਰਾਇਆ ਮੈਂ ਹੀ ਸਭ ਕੁਝ ਕੀਤਾ ਇੱਥੇ ਵੀ ਮਰੇ ਨੇ ਮੈਂ ਹੀ ਲਿਆਂਦਾ ਚੁੱਕੇ ਸੱਟਾ ਮੋਤੋ ਇਹਨਾਂ ਵੀ ਹੈ ਹਾਂਜੀ 12 ਕੇ ਮੋਤਈਆ ਸਤਿ ਮਿਲ ਗਈ ਸੀ ਸਿੱਟੀ ਲਲੀ ਸੀ ਇਹ ਇਹਨਾ ਨਾਮ ਸੀ ਦੇ ਵਿਆਹ ਸੀ ਜਾਂ ਕੁਆਰੇ ਸੀ ਵਿਆਹ ਸੀ ਜੀ ਭਾਜੀ ਤਿੰਨ ਬੱਚੇ ਉਹਦੇ ਦੋ ਕੁੜੀਆਂ ਇੱਕ ਮੁੰਡਾ ਹੈਗਾ ਮੌਕੇ ਤੇ ਪ੍ਰਸ਼ਾਸਨ ਪਹੁੰਚਿਆ ਕੀ ਮੰਗ ਕਰਾਵੇ ਜੀ ਜੀ ਦਾ ਆਪਣਾ ਨੇੜ ਦਾ ਸੀ ਇਸ ਟਾਈਮ ਭਾਜੀ ਹੁਣੀ ਪਹੁੰਚੇ ਵਾਸ ਸੀ ਤੇ ਇੱਥੇ ਆ ਕੇ ਸਾਡੀ ਕਾਰਵਾਈ ਚੱਲਿਆ ਕਰਦੀ ਆ ਇਹ ਪਿੱਛੇ ਕੋਈ ਕਾਰਵਾਈ ਨਹੀਂ ਚੱਲੀ ਸਾਡੀ ਮੌਕੇ ਤੇ ਪੁਲਿਸ ਪ੍ਰਸ਼ਾਸਨ ਪਹੁੰਚਿਆ ਕੀ ਮੰਗ ਕਰਦੇ ਜੀ ਉਹਨਾਂ ਨੇ ਇਹਨਾਂ ਨੇ ਕੋਈ ਮੰਗ ਨਹੀਂ ਕੀਤੀ ਸਾਡੇ ਨਾਲ ਕੋਈ ਕੁਝ ਸਾਡੇ ਲਈ ਹੀ ਮੰਗਾ ਕਿ ਸਾਡੇ ਭਰਾ ਤੇ ਮੁੰਨਾ ਨੇ ਆਨੂੰ ਉਹਨਾਂ ਨੂੰ ਸਜ਼ਾ ਬੰਦਿਆਂ ਨੂੰ ਮਿਲਣੀ ਚਾਹੀਦੀ ਆ ਅਸੀਂ ਕੁਝ ਨਹੀਂ ਚਾਹਨੇ ਆ ਨਾ ਹੀ ਸਾਨੂੰ ਕਿਸੇ ਚੀਜ਼ ਨਾ ਲੈਣਾ ਦੇਣਾ ਨਹੀਂ ਆ ਬਸ ਮੇਰੇ ਭਰਾ ਦਾ ਹੱਕ ਮਿਲਣਾ ਚਾਹੀਦਾ ਆ ਨੂੰ ਜਿੱਦਾਂ ਮੇਰਾ ਭਰਾ ਦੁਨੀਆ ਤੋਂ ਗਿਆ ਇਹਨਾਂ ਨੂੰ ਵੀ ਸਜ਼ਾ ਮਿਲਣੀ ਚਾਹੀਦੀ ਆ ਜੇਕਰ ਨਹੀਂ ਇਨਸਾਫ਼ ਨਹੀਂ ਕਰ ਫੇਕ ਕਰੋਗੇ ਜੇ ਨਹੀਂ ਇਨਸਾਫ਼ ਕੀਤਾ ਤੇ ਅਸੀਂ ਫਿਰ ਆਪ ਦੇਖਾਂਗੇ ਕੀ ਕਰਨਾ ਪ੍ਰਧਾਨ ਜੀ ਕੀ ਨਾਮ ਵੀ ਤੁਹਾਡਾ ਭਾਈ ਵਿੱਕੀ ਕਿਹੜਾ ਪਿੰਡ ਆ ਜੀ ਮੈਂ ਭਾਜੀ ਉਹਦਾ ਇੱਥੇ ਰਹਿੰਨੇ ਆ ਫਿਲਹਾਲ ਜਨਾਨੀ ਕੀਤੀ ਇੱਥੇ ਦੀ ਮੈਂ ਤੇ ਭਰਾ ਤੋਂ ਮੈਂ ਭਾਜੀ ਪੈਸੇ ਦੇਣੇ ਥੋੜੇ ਜਿਹਾ ਭਰਾ ਦੇ 5 ਕੁ ਹਜ਼ਾਰ ਭਰਾ ਵਿਚਾਰਾ ਮੇਰੇ ਕੋ ਆਇਆ ਪੈਸੇ ਲੈਣ ਲਈ ਮੈਂ ਇੱਥੇ ਇਹਨਾਂ ਦਾ ਕਰਨ ਨਹੀਂ ਰਹਿੰਦਾ ਮੈਂ ਮੰਡੀ 'ਚ ਰਹਿੰਦਾ ਹਾਂ ਭਾਜੀ ਤੇ ਮੰਡੀ ਦੇ ਵਿੱਚ ਭਾਜੀ ਮੈਂ ਮੇਰਾ ਭਰਾ ਮੇਰੀ ਸਾਰੀ ਮੰਨ ਜਾਂਦਾ ਹਾਂ ਗੱਲ ਮੈਂ ਉਹਦੀ ਮੰਨ ਜਾਂਦਾ ਸੀ ਮੈਂ ਉਹਨੂੰ ਕਿਹਾ ਵੀ ਭਾਜੀ ਮੈਂ ਤੇਰੇ ਦਾ 10 ਵੀ ਜਣ ਲਾ ਕੇ ਪੈਸੇ ਤੈਨੂੰ ਦੇ ਦਾਂਗਾ 5000 ਤੇ ਮੈਂ ਹਾਂ ਮੈਂ ਤੇਰੇ ਨਾਲ ਘਰ ਹੀ ਚੱਲਦਾ ਕਾਰ ਹੀ ਭਾਜੀ ਜਾਣ ਲਗਾ ਜਨਾਨੀ ਦਾ ਘਰ ਆਲਾ ਮੁੰਡਾ ਨੇੜਾ ਮੌਤ ਹੋਈ ਆ ਕੀ ਗੱਲਬਾਤ ਹੋਈ ਗੱਲ ਤਾਂ ਸੁਣਾ ਉਹ ਦੱਸ ਲੰਗਾ ਸਟਾਂ ਲੱਗੀਆਂ ਭਾਜੀ ਉਹ ਦੱਸਣਗਾ ਜਦੋਂ ਮਤਲਬ ਘਰ ਜਾਣ ਲੱਗੇ ਨਾ ਅਸੀਂ ਮੰਡੀ ਵਿੱਚੋਂ ਦੋਨੇ ਭਰਾ ਸੀ ਤਾਂ ਸਹੀ ਕੋਈ ਲੜਾਈ ਨਹੀਂ ਹੋਈ ਐ ਭਾਜੀ ਘਰ ਜਾਣ ਲੱਗਾ ਜਨਾਨੀ ਦਾ ਮੁੰਡਾ ਜਿਹੜਾ ਨਾ ਬਨਾਸ਼ ਐ ਭਾਜੀ ਇਹ ਆਣ ਕੇ ਭਾਜੀ ਮੰਡੀ ਵਿੱਚ ਬੰਦੇ 5-7 ਲਿਆ ਕੇ ਤਾਂ ਗੱਲ ਪੈ ਗਿਆ ਉਤੋਂ ਨਾਲ ਭਾਜੀ ਇਹਦਾ ਮੋਟਰਸਾਈਕਲ ਖੋਲਿਆ ਮੇਰੇ ਭਰਾ ਦਾ ਸੀ ਉਤੋਂ ਲੜਾਈ ਹੋ ਵੀ ਗਈ ਮਾੜੀ ਮੋੜੀ ਖਤਮ ਹੋ ਗਈ ਅਸੀਂ ਚੱਲ ਚਲੇ ਘਰ ਨੂੰ ਆਪਣੇ ਉਤੋਂ ਭਾਜੀ ਆ ਘਰ ਵਾਲਾ ਜਿਹੜਾ ਬੰਦਾ ਨੇ ਇਹ ਆ ਗਿਆ ਡੇਰੇ ਤੇ ਏ ਕਹਿੰਦਾ ਇਧਰ ਆਓ ਮੋਟਰਸਾਈਕਲ ਰੋਕ ਲਿਆ ਮੋਟਰਸਾਈਕਲ ਖੋ ਕੇ ਪਾਜੀ ਇਹਨਾਂ ਨੇ ਮਹੱਲੇ ਚ ਲੈਣ ਦਾ ਮਹੱਲੇ ਚ ਲੈਣ ਦਾ ਪਾਜੀ ਮਹੱਲੇ ਚ ਹੀ ਇਹਨਾਂ ਕੋ ਮੋਟਰਸਾਈਕਲ ਲੈਣਾ ਆਉਂਦੇ ਆ ਪਾਜੀ ਸਾਡੇ ਫੇਰ ਗੱਲ ਪੈ ਗਈ ਮੈਂ ਆਪਣੇ ਭਰਾ ਨੂੰ ਪਾਜੀ ਸੁਣ ਸੁਣ ਮੈਂ ਪਾਜੀ ਕਿੰਨਾ ਕ ਬਚਾਉਣਾ ਹੈ ਆਪਣੇ ਭਰਾ ਨੂੰ ਲੱਤ ਮੇਰੀ ਟੁੱਟੀ ਆ ਦੇਖੋ ਜਿੱਥੇ ਪਾਜੀ ਰਾਠ ਪਈ ਹੈ ਨਾ ਮੈਂ ਆਪਣੇ ਭਰਾ ਨੂੰ ਬਚਾਉਂਦਾ ਰ ਮੇਰੀ ਲੱਤ ਤੇ ਰਾਠ ਜਿੱਥੇ ਪਈ ਉੱਥੇ ਡਾਂਗ ਮਾਰ ਕੇ ਉਹਨਾਂ ਨੇ ਮੈਨੂੰ ਪੰਜ-ਛਤ ਬੰਦਿਆਂ ਨੇ ਹਸਪੀਟਲ ਦੇ ਬੂਹੇ ਗਾੜੀ ਛੁੱਟ ਦਿੱਤਾ ਕੋ ਡਾਂਗਾ ਮਾਰਨਦਿਆ ਕੋ ਕੁਛ ਮਾਰਨਦਿਆ ਪਾਜੀ ਆ ਵੇਖ ਮੌਕੇ ਤੇ ਪੁਸਟਿਕਾ ਪਹੁੰਚਾ ਕੀ ਮੰਗ ਕਰਦੇ ਨਹੀਂ ਭਾਜੀ ਕੋਈ ਨਹੀਂ ਪਹੁੰਚਾ ਮੰਗਾ ਸਾਡੀ ਭਾਜੀ ਕੁਝ ਵੀ ਹੈ ਨਹੀਂ ਜਿੱਦਾਂ ਸਾਡਾ ਭਰਾ ਜਾਨ ਨੂੰ ਤੁਰ ਗਿਆ ਜੀ ਉਹਦਾ ਇਹ ਬੰਦਿਆਂ ਨੂੰ ਭਾਜੀ ਸਜ਼ਾ ਮਿਲਣੀ ਚਾਹੀਦੀ ਉਹਦੇ ਵਿਚਾਰੇ ਦੇ ਤਿੰਨ ਬੱਚੇ ਰੁਲ ਗਏ ਜੀ ਦੋ ਦਿੱਕੀਆਂ ਲਕੀਆਂ ਗੁੱਡੀਆਂ ਹੀ ਐ ਦਿੱਦੀਆਂ ਇੱਕ ਨਿਕਾਇਆ ਮੁੰਡਾ ਭਾਜੀ ਤੇ ਉਹਦੇ ਘਰ ਦੀ ਵੀ ਨੌਜਵਾਨ ਨਹੀਂ ਸਾਡੀ ਬਾਕੀ ਹੋਰ ਸਾਡਾ ਕੋਈ